ਲੋ ਜੀ, ਦੀਵਾਲੀ ਦਾ ਆਫਰ ਲੈ ਕੇ ਆਇਆ ਅੱਜ ਫੇਰ ਤੁਹਾਡੇ ਲਈ, ਜੁੱਤੀਆਂ ਕਰਤੀਆਂ ਫ੍ਰੀ। ਬੜੀਆਂ ਭੈਣਾਂ ਦਾ ਲਾਂਭਾ ਆਇਆ ਸੀ। ਬਾਈ ਜੀ, ਸਰਪੰਚਾਂ ਦੀ ਹੱਟੀ ਤੇ ਖੜੇ ਆ। ਇਹਨਾਂ ਨੇ ਪਹਿਲਾਂ ਤਿੰਨ ਹਜ਼ਾਰ ਦੀ ਸ਼ਾਪਿੰਗ ਤੇ ਆਹੇ ਜੀ ਹੱਥ ਨਾਲ ਤਿਆਰ ਕਰੀ ਹੋਈ ਜੁੱਤੀ ਬਿਲਕੁਲ ਫ੍ਰੀ ਕਰੀ, ਪਰ ਕਈ ਭੈਣਾਂ ਆਈਆਂ ਉਰੇ, ਸ਼ਾਪਿੰਗ ਕਰਕੇ ਗਈਆਂ ਦੋ ਦੋ ਹਜ਼ਾਰ ਦੀਆਂ, ਪਰ ਉਹ ਥੋੜਾ ਜਿਹਾ ਲਾਂਭਾ ਜ਼ਰੂਰ ਦੇ ਕੇ ਗਈਆਂ ਵੀ ਸਾਨੂੰ ਵੀ ਜੁੱਤੀ ਫ੍ਰੀ ਕਰੋ। ਇਸ ਵਾਰ ਭੈਣ ਨੇ ਦੀਵਾਲੀ ਤੇ ਧਮਾਕਾ ਕਰਤਾ।
ਹਾਂਜੀ ਵੀਰ ਜੀ।
ਹੁਣ ਆਪਾਂ ਕਿੰਨੇ ਰੁਪਏ ਦੀ ਸ਼ਾਪਿੰਗ ਤੇ ਜੁੱਤੀ ਫ੍ਰੀ ਦੇ ਰਹੇ ਆ ਜੀ?
ਵੀਰੇ, ਜਿਹੜੀ ਵੀ ਭੈਣ ਆਪਣੇ ਕੋਲ ਆ ਕੇ ਪੰਦਰਾਂ ਸੌ ਤੋਂ ਦੋ ਹਜ਼ਾਰ ਦੀ ਸ਼ਾਪਿੰਗ ਕਰੂਗੀ, ਉਹਨੂੰ ਜੁੱਤੀ ਫ੍ਰੀ ਕਰ ਰਹੇ ਹਾਂ ਆਪਾਂ।
ਲੋ ਜੀ, ਵੱਡਾ ਧਮਾਕਾ ਕਰਤਾ। ਸਰਪੰਚਾਂ ਦੀ ਹੱਟੀ ਜਾਖਲ ਮੰਡੀ ਖੜੇ ਆ। ਸਿਰਫ ਪੰਦਰਾਂ ਸੌ ਤੋਂ ਦੋ ਹਜ਼ਾਰ ਦੀ ਸ਼ਾਪਿੰਗ ਕਰਨੀ ਹੈ ਤੇ ਜਿਹੜੀ ਬਾਜ਼ਾਰ ਦੇ ਅੰਦਰ ਇਹ ਜੁੱਤੀ ਅੱਠ ਅੱਠ ਸੌ ਹਜ਼ਾਰ ਰੁਪਏ ਦੀ ਵਿਕਦੀ ਹੈ, ਹੁਣ ਮੇਰੀ ਭੈਣਾਂ ਨੂੰ ਫ੍ਰੀ ਮਿਲਣ ਜਾ ਰਹੀ ਹੈ। ਤੇ ਦੀਵਾਲੀ ਤੇ ਜੀ ਆਫਰ ਕੀ ਲਾ ਰੱਖਿਆ ਸੂਟਾਂ ਦਾ ਜੀ?
ਆਫਰ ਆਪਾਂ ਲਾ ਰੱਖਿਆ, ਜਿਹੜਾ ਮਾਰਕੀਟ ਦੇ ਵਿੱਚ ਦੋ ਹਜ਼ਾਰ ਪੱਚੀ ਸੌ ਦਾ ਸੂਟ ਸੇਲ ਹੋ ਰਿਹਾ, ਆਪਣੇ ਕੋਲ ਅੱਧੋ ਅੱਧ ਰੇਟਾਂ ਤੇ ਉਹ ਸੂਟ ਲੈ ਕੇ ਜਾ ਸਕਦੇ ਹੋ ਤੁਸੀਂ।
ਅੱਧੋ ਅੱਧ ਰੇਟਾਂ ਦੇ। ਪਹਿਲਾਂ ਤਾਂ ਮੇਰੀਆਂ ਭੈਣਾਂ ਬਲੈਕ ਸੂਟ ਚੈੱਕ ਕਰ ਲਓ, ਜਿਹੜੀਆਂ ਬਲੈਕ ਸੂਟ ਦੀਆਂ ਸ਼ੌਕੀਨ ਨੇ।
ਹਾਂਜੀ ਵੀਰ ਜੀ।
ਇਹ ਸਾਰੇ ਹੈਂਡ ਵਰਕ ਵਾਲੇ ਰਹਿਣ ਵਾਲੇ ਆ, ਪੂਰੇ ਦਾ ਪੂਰਾ ਹੈਂਡ ਵਰਕ ਵਾਲਾ ਸੂਟ ਰਹਿਣ ਵਾਲਾ।
ਪੂਰੇ ਹੈਂਡ ਵਰਕ ਦੇ, ਪੈਚ ਵਰਕ ਦੇ ਸੂਟ ਨੇ।
ਫੇਰ ਤੁਸੀਂ ਇਹ ਦੁਪੱਟਾ ਚੈੱਕ ਕਰ ਲਓ, ਫੇਰ ਆ ਸਲਵਾਰ ਤੇ ਵੀ ਪਹੁੰਚਿਆਂ ਤੇ ਵੀ ਕਢਾਈ ਹੋਊਗੀ, ਪਹੁੰਚਿਆਂ ਤੇ ਵੀ ਹੈਂਡ ਵਰਕ ਦਾ ਕੰਮ ਹੈ।
ਪੌਂਚਿਆਂ ਤੇ ਵੀ ਕਢਾਈ ਰਹਿਣ ਵਾਲੀ ਹੈ ਵੀਰੇ।
ਇਸ ਤੋਂ ਇਲਾਵਾ ਇਹਦੇ ਵਿੱਚ ਇੰਨੇ ਜ਼ਿਆਦਾ ਕਲਰ ਡਿਜ਼ਾਈਨ ਹੈ, ਤੁਸੀਂ ਸੂਟਾਂ ਤੇ ਨਿਗਾਹ ਮਾਰ ਸਕਦੇ ਹੋ। ਇਹ ਸੂਟ ਬਾਜ਼ਾਰ ਦੇ ਅੰਦਰ ਤਿੰਨ ਤਿੰਨ ਹਜ਼ਾਰ ਰੁਪਏ ਵਿਕਦਾ ਹੈ।
ਤੇ ਪੰਜ ਪੰਜ ਹਜ਼ਾਰ ਦੀ ਰੇਂਜ ਤੱਕ ਨੇ, ਪਿਓਰ ਗਲਾਸ ਦੇ ਸੂਟ ਨੇ, ਪਿਓਰ ਹੈਂਡ ਵਰਕ ਦੇ ਉੱਪਰ।
ਇਹ ਇਹ ਆਪਣੇ ਕੋਲੇ ਕੀ ਧਮਾਕੇਦਾਰ ਰੇਟ ਤੇ ਦੇ ਰਹੇ ਹੋ? ਦੁਬਾਰਾ ਦੱਸ ਦਿਓ ਮੇਰੀ ਭੈਣਾਂ ਨੂੰ।
ਮਾਰਕੀਟ ਦੇ ਵਿੱਚ ਇਹ ਸੂਟ ਪੰਜ ਹਜ਼ਾਰ ਤੋਂ ਛੇ ਹਜ਼ਾਰ ਦੀ ਰੇਂਜ ਦੇ ਵਿੱਚ ਨੇ, ਆਪਣੇ ਕੋਲ ਅੱਧੋ ਅੱਧ ਰੇਟਾਂ ਦੇ ਇਹ ਸੂਟ ਮਿਲਣ ਜਾ ਰਹੇ ਆ ਤੁਹਾਨੂੰ।
ਪੰਜਾਹ ਪਰਸੈਂਟ ਲੈਸ ਕਰਤੀ ਤੇ ਆਫਰ ਬਾਈ ਜੀ ਦੀਵਾਲੀ ਕਰਕੇ ਵੱਡਾ ਲਾਤਾ।
ਹਾਂਜੀ।
ਸਰਪੰਚਾਂ ਦੀ ਹੱਟੀ ਤੇ ਖੜੇ ਆ। ਜੇ ਆਪਾਂ ਸੂਟ ਦੀ ਗੱਲ ਕਰੀਏ ਵੀਰੇ, ਆਪਣੇ ਕੋਲੇ ਸੂਟ ਕਿੰਨੇ ਰੁਪਏ ਤੋਂ ਸਟਾਰਟ ਹੋਣ ਜਾ ਰਿਹਾ ਜੀ?
ਆਪਣੇ ਕੋਲ ਦੋ ਸੌ ਤੋਂ ਲੈ ਕੇ ਸੂਟ ਹਾਈਐਸਟ ਰੇਂਜ ਤੱਕ ਮਿਲ ਜਾਣਗੇ ਤੁਹਾਨੂੰ।
ਹਾਈਐਸਟ ਰੇਂਜ ਤੱਕ ਸੂਟ ਮਿਲ ਜਾਣਗੇ, ਬੁਟੀਕਾਂ ਵਾਲੇ ਸੂਟ। ਮੇਰੀਆਂ ਭੈਣਾਂ ਦੁਬਾਰਾ ਦੇਖ ਲਓ, ਫੋਟੋਆਂ ਵਾਲੇ ਸੂਟ ਜਿਹੜੇ ਬਾਜ਼ਾਰ 'ਚ ਬਹੁਤ ਅਪ ਰੇਟ ਵਿਕਦੇ ਆ, ਇੰਸਟਾਗ੍ਰਾਮ ਦੀ ਟ੍ਰੈਂਡਿੰਗ ਰੀਲਾਂ 'ਚ ਰਹਿਣ ਵਾਲੇ ਸੂਟ ਤੁਹਾਨੂੰ ਕਿਤੋਂ ਨਹੀਂ ਮਿਲਣਗੇ। ਔਰ ਮਿਲਣਗੇ ਕਿਤੋਂ? ਸਿਰਫ ਸਰਪੰਚਾਂ ਦੀ ਹੱਟੀ ਤੋਂ ਮਿਲਣਗੇ। ਸਟਾਕ ਦੀ ਕੋਈ ਕਮੀ ਨਹੀਂ, ਅਪਡੇਟ ਹੋਣ ਵਾਲਾ ਸਟਾਕ। ਜਿਹੜਾ ਜੇ ਭੈਣ ਨੇ ਆ ਆਫਰ ਲਾਇਆ ਜੁੱਤੀਆਂ ਫ੍ਰੀ ਵਾਲਾ, ਹੁਣ ਸਿਰਫ ਪੰਦਰਾਂ ਸੌ ਤੋਂ ਦੋ ਹਜ਼ਾਰ ਦੀ ਸ਼ਾਪਿੰਗ ਕਰਕੇ ਕੋਈ ਵੀ ਮੇਰੀ ਭੈਣ ਇਹ ਜੁੱਤੀਆਂ ਫ੍ਰੀ ਲਿਜਾ ਸਕਦੀ ਹੈ। ਤੇ ਮੈਨੂੰ ਇੱਕ ਗੱਲ ਹੋਰ ਦੱਸੋ ਜੀ, ਜੇ ਕਿਸੇ ਵੀ ਮੇਰੀ ਭੈਣ ਨੇ ਕਿਸੇ ਵੀ ਪ੍ਰਕਾਰ ਦੀ ਸੂਟ ਦੀ ਸ਼ਾਪਿੰਗ ਕਰਨੀ ਹੈ ਤਾਂ ਉਸ ਭੈਣ ਨੂੰ ਆਣਾ ਕਿੱਥੇ ਪਊਗਾ ਜੀ?
ਹਾਂਜੀ। ਸਰਪੰਚਾਂ ਦੀ ਹੱਟੀ, ਜਾਖਲ ਮੰਡੀ, ਰੇਲਵੇ ਰੋਡ, ਨੀਅਰ ਦਸ ਰੁਪਏ ਲੰਗਰ ਥਾਲੀ ਦੇ ਕੋਲ ਆਪਣੀ ਸਰਪੰਚਾਂ ਦੀ ਹੱਟੀ ਨਾਮ ਤੋਂ ਸ਼ੋਪ ਹੈ ਜੀ, ਤੁਸੀਂ ਇੱਥੇ ਆ ਸਕਦੇ ਹੋ।
ਬਾਕੀ ਸਕਰੀਨ ਤੇ ਇਹਨਾਂ ਦਾ ਨੰਬਰ ਤੇ ਲੋਕੇਸ਼ਨ ਚੱਲ ਰਹੀ ਹੈ। ਸਰਪੰਚਾਂ ਦੀ ਹੱਟੀ, ਮੇਨ ਬਾਜ਼ਾਰ, ਜਾਖਲ ਮੰਡੀ।